ਲਓ ਜੀ, ਟਾਈਮ ਹੋ ਗਿਆ 10:30 ਤੇ ਅੱਜ ਆਪਾਂ ਕਰਦੇ ਹਾਂ ਜੀ ਨਾਰਮਲ ਰੋਟੀ ਤੋਂ ਆਪਣੀ ਫਿਰ ਬਲੌਗ ਦੀ ਸ਼ੁਰੂਆਤ। ਹਾਂਜੀ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ।
ਹਾਂ, ਚਲੋ ਕਰਦੇ ਹਾਂ ਜੀ ਆਪਣੀ ਨਾਸ਼ਤੇ ਨਾਲ ਸ਼ੁਰੂਆਤ। ਅੱਜ ਕੰਮ ਵੀ ਕੀਤਾ ਨੱਠ ਨੱਠ ਕੇ ਵੀ ਪਾਣੀ ਚੱਲ ਜਾਣਾ, ਪਾਣੀ ਚੱਲ ਜਾਣਾ। ਕੱਲ ਮੈਸੇਜ ਆਇਆ ਸੀਗਾ ਤੇ ਪਾਣੀ ਗਿਆ ਹੀ ਨਹੀਂ। ਤੇ ਚਲੋ, ਤੇ ਟੀਵੀ ਲਾਉਣਾ ਹੈਗਾ, ਬੱਤੀ ਚੱਲ ਗਈ ਅੱਜ। ਹੈਂ? ਮੈਂ ਕਿਹਾ ਪਾਣੀ ਤਾਂ ਗਿਆ ਨਹੀਂ, ਬੱਤੀ ਚੱਲ ਗਈ ਅੱਜ।
ਪਾਣੀ ਦੀ ਗੱਲ ਨਹੀਂ ਸੀਗੀ ਹਨਾ, ਕੱਪੜੇ ਤਾਂ ਸਾਰੇ ਧੋ ਹੀ ਲਏ ਫੇਰ ਵੀ, ਪਰ ਕੱਲ ਤਾਂ ਕੰਬਲ ਧੋਣੇ ਆ ਹੁਣ ਰਜਾਈਆਂ।
ਨਹੀਂ ਨਹੀਂ, ਮੈਂ ਉਹੀ ਗੱਲ ਕਰਦਾ, ਮੈਸੇਜ ਆਇਆ ਸੀਗਾ ਵੀ ਪਾਣੀ ਚੱਲ ਜਾਣਾ ਆ, ਤੇ ਬੱਤੀ ਦਾ ਮੈਸੇਜ ਆਇਆ ਸੀਗਾ ਵੀ ਉਹ ਦੂਜੀ ਸਾਈਡਾਂ ਤੇ ਜਾਣੀ, ਇੱਧਰ ਨਹੀਂ ਜਾਣੀ ਸਾਡੇ ਵਾਲੇ ਪਾਸੇ। ਤੇ ਸਾਡੇ ਵਾਲੇ ਪਾਸੇ ਬੱਤੀ ਚੱਲ ਗਈ, ਪਾਣੀ ਗਿਆ ਹੀ ਨਹੀਂ, ਪਾਣੀ ਸਾਰੀ ਦਿਹਾੜੀ ਆਉਂਦਾ ਰਿਹਾ।
ਕੱਲ ਨੂੰ ਕੰਬਲ ਧੋ ਲਾਂਗੇ।
ਹੋਰ ਹੋਰ ਹੋਰ, ਚਲੋ ਠੀਕ ਆ ਜੀ, ਕਰਦੇ ਆ ਜੀ ਨਾਸ਼ਤੇ ਨਾਲ ਸ਼ੁਰੂਆਤ।
ਆ ਜਾ ਰੂਪਲ।
ਆ ਵੀ ਆ ਗਿਆ ਤੇ ਉਹ ਆ ਜਾ ਵੀ ਤੂੰ ਵੀ ਆਲੂ ਵਾਲੀ।
ਇਹ ਆ ਜਾ। ਕਹਿ ਕੇ ਤਾਂ ਆਈ ਆ ਉਹਨੂੰ।
ਹਾਂ ਹਾਂ, ਚਲੋ।
ਮੈਂ ਕਿਹਾ ਆ ਜਾ।
ਤੇ ਚਲੋ ਕਰਦੇ ਨਾਸ਼ਤੇ ਨਾਲ। ਅੱਜ ਬਣਾਈਆਂ ਜੀ ਦਾਲ ਵਾਲੀਆਂ ਮਿੱਸੀ ਰੋਟੀਆਂ।
ਠੰਡੀਆਂ ਵਾਲੇ ਮੌਸਮ ਹੋ ਗਏ ਹੁਣ।
ਆ ਮਾੜੀ ਮਾੜੀ ਠੰਡ ਹੋਣ ਲੱਗ ਪਈ ਹੁਣ ਯਾਰ, ਬਾਹਰ ਲੱਗਦੀ ਆ, ਘਰ ਦੇ ਅੰਦਰ ਠੀਕ ਆ ਜੇ। ਬਾਹਰ ਲੱਗਦੀ, ਕੋਠੇ ਤੇ ਲੱਗਦੀ। ਹਾਂ, ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ। ਹਾਂਜੀ, ਲਓ ਜੀ, ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ।
ਅੱਜ ਸੰਗਰਾਂਦ ਆ।
ਤੇ ਅੱਜ 14 ਤਰੀਕ ਆ ਯਾਰ।
15 ਦੀ ਹੋਣੀ ਸ਼ਾਇਦ। ਸ਼ਾਇਦ 15 ਦੀ।
ਤੇ ਤੁਸੀਂ ਬੈਠੋ, ਮੈਂ ਮਾੜਾ ਜਿਹਾ ਆਇਆ ਯਾਰ, ਮੈਨੂੰ ਮਾੜਾ ਜਿਹਾ ਫੋਨ ਆਇਆ ਇੱਕ, ਤੇ ਮੈਂ 10 ਮਿੰਟ ਤੱਕ ਆਇਆ। ਅੱਜ ਤਾਂ ਮੇਰੇ ਖਿਆਲ ਤੁਸੀਂ ਵਿਹਲੇ ਹੋਣੇ ਆ ਨਾ, ਕੰਮ ਵੀ ਅੱਜ ਆਂਟੀ ਆ ਗਏ ਵਾਪਸ।
ਕੱਲ ਫੋਨ ਆਇਆ 10 ਵਜੇ, ਕਹਿੰਦੇ ਮੈਂ ਹੁਣ ਆ ਜਾਵਾਂ। ਮੈਂ ਕਿਹਾ ਹੁਣ ਤਾਂ ਅਸੀਂ ਸਫਾਈਆਂ ਕਰ ਲਈਆਂ।
ਆਹੋ।
ਕੱਲ ਨੂੰ ਆਇਓ।
ਚਲੋ ਠੀਕ ਹੈ ਜੀ, ਮੈਂ ਆਇਆ ਮਾੜਾ 10 ਮਿੰਟ ਚ ਆਇਆ ਵਾਪਸ। ਹੈਂ, ਓਕੇ ਓਕੇ ਜੀ। ਕਿੱਦਾਂ ਜੀ? ਭਾਈ ਮਾੜੀ ਜਿਹੀ ਗੇੜੀ ਮਾਰ, ਸਭ ਕੋਠੇ ਖੜੇ ਆ।
ਉਹ ਮੈਂ ਦੁੱਧ ਨੂੰ ਉਬਾਲਾ ਆਉਣ ਵਾਲਾ ਸੀਗਾ।
ਅੱਛਾ।
ਮੈਂ ਕਿਹਾ ਉਬਾਲਾ ਬੂਲਾ ਦਵਾ ਕੇ ਮੰਮੀ ਕੋਠੇ ਚੱਲ ਗਏ ਆ ਹਲੇ। ਹਾਂ। ਆਂਟੀ ਨੇ ਪਤਾ ਨਹੀਂ ਕਦੋਂ ਆਉਣਾ ਆ।
ਅੱਛਾ, ਆਂਟੀ ਆਈ ਨਹੀਂ ਅਜੇ ਤੱਕ?
ਆਂਟੀ ਨਹੀਂ ਆਈ ਹਲੇ।
12 ਵੱਜ ਗਏ ਆ।
ਤੇ ਆਪਾਂ ਕੱਪੜੇ ਸੁੱਕਣੇ ਪਾਏ
ਚਲੋ ਠੀਕ ਆ, ਤੁਸੀਂ ਜਾਓ ਫਿਰ, ਮੈਂ ਜਾਣਾ ਦੁਕਾਨੇ।
ਅੱਜ ਬਣਾਵਾਂਗੇ ਦੁਪਹਿਰੇ
SANDWICH. ਆਪਾਂ ਲੈ ਕੇ ਆਏ ਜੀ, ਦੇਖੋ ਕਿੱਡੀ ਵੱਡੀ ਜੰਬੋ ਬ੍ਰੈਡ। ਦੇਖੋ ਜੀ ਕਿੱਡੀ ਵੱਡੀ ਬ੍ਰੈਡ ਆ।
ਤੁਸੀਂ ਚੱਲੇ ਹੁਣ?
ਹੋਰ ਹੋਰ, ਮੈਂ ਜਾਣਾ ਦੁਕਾਨੇ ਹੈ।
ਚਲੋ, ਅਸੀਂ ਵੀ ਚੱਲੇ ਕੋਠੇ, ਕੱਪੜੇ ਪਾਏ ਜੀ ਸੁੱਕਣੇ।
ਓਕੇ ਓਕੇ, ਕੁੰਡਾ ਲਾਣਾ ਕਿ ਇੱਦਾਂ ਹੀ ਚੱਲਣਾ?
ਨਹੀਂ ਨਹੀਂ, ਇੱਥੇ ਦੂਸਰੇ ਨੰਬਰ ਵਾਲੇ ਕੋਠੇ ਤੇ ਆ।
ਚਲੋ ਚਲੋ ਠੀਕ, ਓਕੇ ਫਿਰ।
ਹੈਗੇ, ਆਂਟੀ ਨੇ ਆਣਾ, ਆਂਟੀ।
ਓਕੇ ਓਕੇ, ਚਲੋ ਠੀਕ।
ਮਿਲਦੇ ਆ।
Okay okay.
ਲਓ ਜੀ, ਟਾਈਮ ਹੋ ਗਿਆ ਆ 1:15। ਹਾਂਜੀ, ਇੱਧਰ ਆਂਟੀ ਨੇ ਕੀਤੀਆਂ ਅੱਜ ਸਫਾਈਆਂ।
ਤੇ ਆਂਟੀ ਕਰ ਗਏ ਆ ਸਫਾਈਆਂ ਸਫਾਈਆਂ, ਅਸੀਂ ਕੋਠੇ ਤੇ ਸੀਗੇ। ਤੇ ਇੱਧਰ ਮੰਮੀ ਬਣਾਉਂਦੇ ਪਏ ਆ ਚਾਹ। ਹਾਂਜੀ ਮੰਮੀ, ਅੱਜ ਬੱਤੀ ਸਵੇਰ ਦੀ ਨਹੀਂ ਹੈਗੀ, ਗਈ ਹੋਈ ਆ। ਮੈਂ ਵੀ ਆਪਣਾ ਸੂਟ ਰਹਿੰਦਾ ਸੀ ਮੇਰਾ ਇੱਕ, ਜਿਹੜਾ ਲਾਸਟ ਵਿੱਚ ਮੈਂ ਧੋਤਾ ਸੀ ਨਹਾ ਕੇ, ਉਹ ਗਿੱਲਾ ਹੀ ਪਾ ਕੇ ਆਈ ਆ ਏਦਾਂ ਹੀ। 4 ਵਜੇ ਆਣੀ ਬੱਤੀ। ਮੈਂ ਕਿਹਾ ਸੁੱਕੂਗਾ ਸੁੱਕੂਗਾ, ਨਹੀਂ ਤਾਂ ਨਾ ਸਹੀ ਨਾ। ਦੁੱਧ ਨੂੰ ਦੇ ਲਿਆ ਆ ਉਬਾਲਾ ਤੇ ਇੱਧਰ ਮੰਮੀ ਬਣਾਉਂਦੇ ਪਏ ਚਾਹ। ਮਾਰਾਂ ਬਾਜ ਉਹਨੂੰ ਫਿਰ। ਇੱਧਰ ਬ੍ਰੈਡ ਜੰਬੋ, ਜੰਬੋ ਸੈਂਡਵਿਚ ਬ੍ਰੈਡ, ਅੱਜ ਬਣਾਵਾਂਗੇ ਸੈਂਡਵਿਚ। ਚਲੋ ਮਾਰਾਂ ਬਾਜ ਉਹਨੂੰ। ਮੰਮੀ, ਭਾਂਡੇ ਕਿੰਨੇ ਚਮਕਦੇ ਆ ਆਪਣੇ। ਵਾਓ। ਤੇ ਰੂਬਲ ਆ ਜਾਓ। ਲਓ ਜੀ, ਚਾਹ ਪੀਓ, ਚਾਹ ਪੀ ਸਕਦੇ, ਦੇਖ ਸਕਦੇ ਆ ਜੀ ਸਾਡੀ ਗਲੀ ਦੇ ਵਿੱਚ ਰੌਣਕਾਂ। ਇੱਧਰ ਰੌਲਾ ਪੈ ਰਿਹਾ ਆ। ਤੈਨੂੰ ਪਤਾ ਨਹੀਂ ਕਿਹੜੀ ਗੱਲ ਦਾ ਰੌਲਾ ਪਾਉਂਦੇ ਆ।
ਇਹ ਸੁੱਚੇ ਦੀ ਪੋਤੀ ਹੈ।
ਨਹੀਂ ਨਹੀਂ ਮੰਮੀ, ਇਹ ਹੋਰ ਕੋਈ ਆ। ਹਾਂ ਸੋਮੂ, ਕਿੱਦਾਂ ਫਿਰ? ਹੈਲੋ ਕਰਦੇ, ਹੈਲੋ ਕਰਦੇ ਵੇ।
ਪੁੰਨੂ ਓਏ।
Hello guys.
ਓ ਪੁੰਨੂ, ਓ ਪੁੰਨੂ।
ਹਾਂਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਕਿਹਾ ਪਹਿਲੇ ਪਟਾਕੇ ਚਲਾਉਂਦੇ ਦੇਖਦੇ ਹੁਣ।
ਹੁਣ ਪਤੰਗਾਂ ਦੇ, ਹਨਾ? ਚਲੋ ਵਧੀਆ, ਰੌਣਕ ਲੱਗੀ ਆ। ਤੁਸੀਂ ਦੇਖਦੇ ਹੁੰਦੇ ਵਲੌਗ? ਹੈਂ? ਅੱਛਾ, ਆਪਣਾ ਤਾਂ ਜ਼ਰੂਰ ਦੇਖਣਾ ਆ। ਚਲੋ ਵਧੀਆ ਵਧੀਆ। ਹਾਂਜੀ, ਪਤੰਗਾਂ ਦਾ ਟਾਈਮ ਆ ਗਿਆ ਹੈ। ਲਓ ਜੀ, ਪਤੰਗਾਂ ਦਾ ਟਾਈਮ ਆ ਗਿਆ। ਨਿਆਣੇ ਲੱਗ ਪਏ ਆ ਹੁਣ ਪਤੰਗ ਚੜਾਉਣ ਕੋਠੇ ਤੇ। ਹੁਣ ਲੱਗਿਆ ਕਰੂਗੀਆਂ ਰੌਣਕਾਂ, ਹੈ।
ਹੁਣ ਤਾਂ ਦਰਖਤ ਵੀ ਵਢਾਤਾ ਵਾ।
ਹੋਰ ਕੀ। ਲਓ ਜੀ, ਚੈੱਕ ਕਰ ਸਕਦੇ ਆ।
ਫਸ ਗਿਆ, ਕਹਿੰਦਾ, "ਰੂਬਲ, ਪਲੀਜ਼ ਮੇਰਾ ਪਤੰਗ ਫੜਾ ਦੇ।"
ਕੌਣ?
ਪ੍ਰਿੰਸ ਭਾਜੀ। ਇੱਥੇ ਫਸ ਗਿਆ ਵਿੱਚ ਗਮਲਿਆਂ ਦੇ।
ਲਓ ਜੀ, ਇੱਧਰ ਪਾਏ ਹੋਏ ਆ ਕੱਪੜੇ ਤੇ ਇੱਧਰ ਆ ਰਿਹਾ ਕਾਕਾ ਛੋਟਾ ਜਿਹਾ। ਤੇ ਇੱਕ ਇਹ ਹੋਰ ਆ, ਹੋਰ ਆ।
2 ਵੱਜ ਗਏ, ਆਪਾਂ ਆਏ ਘਰੇ ਤੇ ਘਰੇ ਥੱਲੇ ਕੋਈ ਨਹੀਂ, ਸਭ ਪਾਸੇ ਬੂਹੇ ਬੰਦ। ਤੇ ਆਪਾਂ ਚੱਲਦੇ ਆਂ ਕੋਠੇ ਤੇ, ਹੁਣ ਦੇਖਦੇ ਆਂ ਸਾਰੇ ਕੋਠੇ ਬੈਠੇ ਆ। ਬੈਠੇ ਹੋ ਧੁੱਪੇ। ਮੈਂ ਕਿਹਾ ਇਹ ਥੱਲੇ ਕੋਈ ਨਹੀਂ ਹੈਗਾ ਕਿ ਠੰਡ ਨਹੀਂ ਆਈ, ਠੰਡ ਨਹੀਂ ਆਈ। ਹੁਣ ਦੇਖੋ ਠੰਡ ਆਈ ਤਾਂ ਮਜ਼ੇ ਲੈ ਰਹੇ ਠੰਡ 'ਚ, ਧੁੱਪ ਦੇ, ਹਨਾ ਜੀ?
ਕੋਠੇ ਆਏ ਸੀ ਬਸ।
ਮੈਂ ਵੀ ਆ ਗਿਆ।
ਬੱਤੀ ਕਿੰਨੇ ਵਜੇ ਆਣੀ ਆ?
3 ਵਜੇ।
3 ਵਜੇ ਆਣੀ, ਫਿਰ ਸੈਂਡਵਿਚ ਬਣ ਜਾਣੇ।
ਬਣ ਜਾਣੇ, ਬਣ ਜਾਣੇ ਆ।
4-5 ਵਜੇ ਫਿਰ ਆਪਣੇ।
4 ਵਜੇ ਵੀ ਆਏ ਤਾਂ ਵੀ ਬਣ ਜੂਗੇ, ਕੋਈ ਚੱਕਰ ਨਹੀਂ ਹੈਗਾ। ਹਾਂ ਜੀ, ਇੱਧਰ ਨਿਆਣੇ ਪਤੰਗ ਉਡਾਣ ਡਏ ਆ। ਹਾਂ ਬਈ, ਕੀ ਕਰੀ ਜਾਂਦੇ? ਕਿੱਥੇ ਫਸਿਆ ਗਰੀਬਾਂ ਦਾ ਪਤੰਗ?
ਥੱਲੇ ਜਾਵੇ ਇੱਕ ਜਣਾ, ਚੱਕ ਦੇ ਚੱਕ ਦੇ। ਫਿਰ ਤੇਰੇ ਕੋਲ ਚੜ੍ਹਦੇ, ਤੈਨੂੰ ਚੜਾਉਣਾ ਨਹੀਂ ਆਉਂਦਾ। ਉਹ ਪੈ ਗਿਆ ਬਲ, ਪੈ ਗਿਆ ਬਲ, ਪੈ ਗਿਆ, ਪੈ ਗਿਆ, ਪੈ ਗਿਆ ਵਲ ਪੈ ਗਿਆ, ਹੁਣ ਨਹੀਂ ਨਿਕਲਣਾ। ਹਾਂਜੀ, ਮੈਂ ਆਏ ਘਰੇ, ਮੈਨੂੰ ਚੇਤਾ ਹੀ ਭੁੱਲ ਗਿਆ ਬੱਤੀ ਹੈ ਨਹੀਂ ਗੀ। ਮੈਂ ਕਿਹਾ ਜਾ ਕੇ ਨਾ ਕਟਿੰਗ ਕੁਟਿੰਗ ਕਰਾਂ ਉਹਦੀ ਵੀ, ਉਹ ਸਾਰਾ ਸਮਾਨ ਕਟਿੰਗ ਕੁਟਿੰਗ ਕਰਨ ਨੂੰ ਟਾਈਮ ਲੱਗਣਾ।
ਬੱਤੀ ਨਾਲ ਕੀ ਹੈਗਾ ਉਹਦਾ ਸੰਬੰਧ?
ਨਹੀਂ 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 ਨਹੀਂ, ਸੰਬੰਧ ਨਹੀਂ ਹੈਗਾ। ਉਹੀ ਬੱਤੀ ਦਾ ਕਟਿੰਗ ਕਰਕੇ ਰੱਖਾਂਗੇ, ਬੱਤੀ ਆਊਗੀ ਤਾਂ ਬੰਨੇ ਤਾਂ ਫੇਰ ਹੀ ਹੈ ਨਾ।
ਤੇ ਬੱਤੀ ਨਾਲ ਕੀ ਸੰਬੰਧ ਆ ਉਹਦਾ? ਇਹ ਕੀ ਮਤਲਬ ਹੋਇਆ ਕਿ
ਤੇ ਜੇ ਬੱਤੀ ਲੇਟ ਆਈ, ਜੇ ਬੱਤੀ 5 ਵਜੇ ਆਈ, ਫੇਰ ਕੀ ਕਰੂੰਗੇ?
ਕੀ ਫੇਰ ਕੀ ਉਹ ਸ਼ਾਮੀ ਬਣਾ ਲਾਂਗੇ।
ਫੇਰ ਕੱਟੇ ਨੂੰ ਕੀ ਕਰਾਂਗੇ? ਸਮਾਨ ਕੱਟ ਕੇ ਰੱਖ।
ਦੁਪਹਿਰੇ ਸਿੰਪਲ ਪਰੌਂਠੀਆਂ ਚਾਹ ਨਾਲ ਖਾਈਓ, ਸਾਨੂੰ ਕੀ ਆ, ਅਸੀਂ ਕੋਈ ਬਣਾਇਆ ਹੀ ਨਹੀਂ ਅੱਜ ਭਰਾਵੋ।
ਚਲੋ ਹੁਣ ਉਹ ਤਾਂ ਹੁਣ ਕੀ ਕਰ ਸਕਦੇ।
ਚੱਲ ਗੋਭੀ ਦਾ ਅਚਾਰ ਪਾਈਏ, ਇੱਧਰ ਹੀ ਧੁੱਪਾਂ 'ਚ ਪੈਣਾ।
ਪਾ ਲਓ, ਚਲੋ ਫਿਰ ਕੀ ਹੋ ਗਿਆ, ਥੋੜਾ ਪਾ ਲਓ, ਪਾ ਲਓ, ਥੋੜਾ ਪਾ ਲਓ।
ਯਾਰ ਗੋਭੀ 50 ਰੁਪਏ ਕਿਲੋ ਬਸ ਬਣਾ ਪਾ ਲਈਏ, ਪਾ ਲਈਏ। ਚਲਿਏ ਸ਼ਾਮੀ ਲੈ ਕੇ ਆਏ, ਪਰ ਆਪਾਂ ਪਿੰਨੀਆਂ ਵੀ ਬਣਾਉਣੀਆਂ ਆ।
ਦੇਖ ਲਓ ਜਿਹੜੀ ਚੀਜ਼ ਮਰਜ਼ੀ ਪਹਿਲਾਂ ਬਣਾ ਲਓ, ਜਿਹੜੀ ਦਿਲ ਕਰਦਾ।
ਚੱਲ ਪਿੰਨੀਆਂ ਬਣਾ ਲਈਏ। ਮੈਂ ਕਿਹਾ ਹੁਣ ਧੁੱਪਾਂ ਲੱਗਦੀਆਂ, ਅਚਾਰ ਸੋਹਣਾ ਪੈ ਜਾਣਾ ਆ ਹੁਣ ਹਨਾ, ਧੁੱਪਾਂ 'ਚ ਸੁੱਕ ਜਾਣਾ ਆ, ਨਹੀਂ ਤਾਂ ਅਚਾਰ ਜੇ ਮੈਡਮ ਮੀਂਹ ਆ ਗਿਆ ਤੇ ਅਚਾਰ ਵੀ ਨਹੀਂ ਸੁੱਕਣਾ ਧੁੱਪੇ, 1 ਤੋਂ 2 ਘੰਟੇ ਹੀ ਧੁੱਪ ਦੇ ਨਾਲ ਸੁੱਕ ਜਾਣਾ ਆ।
ਚਲੋ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ, ਗੋਭੀ ਦਾ ਅਚਾਰ ਪਾ ਲਓ ਪਹਿਲਾਂ।
ਸ਼ਾਮੀ ਫੇਰ ਗੋਭੀ ਦਾ ਅਚਾਰ ਪਾਈਏ ਫੇ। ਚੱਲ ਸ਼ਾਮੀ ਗੋਭੀ ਦਾ ਅਚਾਰ ਪਾਉਂਦੇ ਆ।
ਚਲੋ
ਸ਼ਾਮੀ ਗੋਭੀ ਲਿਆ ਜਾਂਦੇ ਆ, ਕੱਲ ਸੁਕਾ ਲਵਾਂਗੇ ਦਿਨੇ, ਰਾਤੀ ਕੱਟ ਕੁੱਟ ਕੇ ਧੋ ਕੇ ਰੱਖ ਲੈਂਦੇ ਆ, ਕੱਲ ਸੁਕਾ ਕੇ ਕੱਲ ਸ਼ਾਮ ਨੂੰ ਅਚਾਰ ਪਾਣੇ ਗੋਭੀ ਦਾ।
ਚਲੋ ਠੀਕ।
ਚੱਲ ਮਹਿੰਗੀ ਨੂੰ ਛੱਡੋ, ਮਾਰੋ ਗੋਲੀ, ਮਹਿੰਗੀ ਤਾਂ ਮਹਿੰਗੀ ਸਹੀ।
ਪਹਿਲਾਂ ਮੈਂ ਜਾਣਾ ਥੱਲੇ, ਦੇਖਦਾ ਜਾ ਕੇ ਸੌਸਾਂ ਕਿਹੜੀਆਂ ਪਈਆਂ, ਕਿਹੜੀਆਂ ਲਿਆਉਣ ਵਾਲੀਆਂ, ਉਹ ਮੈਂ ਲਿਆਵਾਂ ਜਾ ਕੇ।
ਚਲੋ ਠੀਕ ਆ।
ਓਕੇ।
ਬਾਹਰ ਨਿਕਲਿਆ ਵੀ
ਉਹ ਬਾਹਰ ਘੱਟ ਹੀ ਨਿਕਲਦਾ, ਖੁੱਡ 'ਚ ਵੜਿਆ ਰਹਿੰਦਾ ਆ। ਲਓ ਜੀ, ਹੁਣ ਲੱਗੇ ਆ ਜੀ ਅੱਜ ਖਾਣ ਮੂੰਗਫਲੀ।
ਮੈਂ ਦੇਖ ਧੁੱਪ ਚੜੀ ਤੇ ਸਿਰ ਤੇ ਰੁਮਾਲ ਬੰਨ੍ਹ ਲਿਆ, ਮੈਂ ਸਿਰ ਮੂੰਹ ਧੋਤਾ।
ਹੈਂ,
ਵੀਡੀਓ ਐਡਿਟ ਕਰਦਾ ਕਹਿੰਦਾ।
ਹਾਂ ਹਾਂ, ਚਲੋ ਜੀ ਖਾਓ ਜੀ।
ਮੈਂ ਕਿਹਾ ਬਾਹਰ ਆ ਜਾ ਪਾਪਾ
ਕਿੰਨੇ ਕਿੰਨੇ ਖਾਣੀ ਮੂੰਗਫਲੀ?
ਮੈਂ ਕਿਹਾ ਗੁੜ ਲੈਣਾ ਮਾੜੀ ਜਿਹਾ। ਪਾ ਲਾ।
ਗੁੜ, ਇਹ ਮੂੰਗਫਲੀ। ਮਾਮਾ ਤੁਸੀਂ ਆਹੋ ਖਾਣੀ ਹੁੰਦੀ
ਦਾਦੀ ਖਾ ਲੈ।
ਤੇ ਜੇ ਦਿਨ ਮੰਮੀ ਨੇ ਕਿਹਾ, ਮੈਂ ਕਿਹਾ ਮੰਮੀ ਮੂੰਗਫਲੀ ਖਾਣੀ, ਮੰਮੀ ਕਹਿੰਦੀ ਖਾਣੀ ਕਰਨਾ ਆ।
ਨਹੀਂ ਖਾਣੀ, ਇਦਾਂ ਮੋਹਰੇ ਤੇ ਨੂੰ ਕਰਕੇ ਖਾ ਲੈਣਾ।
ਔਰ ਦੰਦ ਇੱਕ
ਹਾਂ
ਦਾਦੀ ਜਿੱਦਾਂ ਬਿੱਲੀਆਂ ਖਾਂਦੀਆਂ ਦਾਣਾ।
ਦਾੜੀ ਹੈ ਨੀ, ਦਾੜੀ ਹੈ ਨੀ, ਦਾੜੀ ਹੈ ਨੀ ਗੀ।
ਚਲੋ ਆਪਾਂ ਵੀ ਖਾਂਦੇ ਆ ਜੀ ਹੁਣ।
ਚਲੋ ਥੋੜੀ ਜਿਹੀ ਖਾਂਦੇ ਆ।
ਇਹ ਹਰਮਨ ਕਹਿੰਦਾ, ਹਰਮਨ ਕਹਿੰਦਾ ਦਾਦੀ ਉਹ ਖਾਣੇ ਆ ਫ੍ਰੈਂਚ ਫਰਾਈਜ਼, ਕਹਿੰਦਾ ਨਿਕਲ ਜਾਣੇ ਇੱਥੇ ਸਿੱਧੇ ਅੰਦਰ।
ਆਹ ਦਾਦੀ ਨੂੰ ਬਹੁਤ ਛੇੜਦੀਆਂ ਸੀ ਸਾਰੇ ਜਣੇ ਰਲ ਕੇ ਜਦੋਂ ਨਾ
ਜਦੋਂ ਇਹਨਾਂ ਦੇ ਦੰਦ ਨਹੀਂ ਰਹਿਣੇ ਮੂੰਹ ਚ ਉਦੋਂ
ਉਦੋਂ। ਆਹੋ, ਅਕਸਰ ਤਾਂ ਤੁਹਾਡੇ ਦੰਦ ਵੀ ਨਿਕਲਣੇ ਹੀ ਆ।
ਅੱਜ ਤਾਂ ਰਹਿਣੇ ਨੀ ਤੁਸੀਂ।
ਚਲੋ ਖਾਓ ਮੂੰਗਫਲੀ ਜੀ।
ਪਹਿਲੇ ਫੈਲ ਦਿੱਤਾ ਹੀ ਬੋਲਦਾ।
ਨਹੀਂ ਹੋਈ ਨਾ ਉਹ ਦੇਖੋ ਬੁੱਢੇ ਹੋਣਾ ਇਹਨਾਂ ਨੇ।
ਆਇਓ ਜਿਹਨੇ ਖਾਣੀ ਮੂੰਗਫਲੀ ਸਾਡੇ ਘਰ। ਦੇਖੋ ਜੀ,
ਬਾਂਦਰ ਪਾਗਲ ਨਾ ਦੇਖਿਆ।
ਦੇਖੋ ਜੀ, ਸਾਡੀ ਗਲੀ 'ਚ ਆਇਆ ਬਾਂਦਰ ਵਾਲਾ। ਹੈਂ, ਸਾਡੀ ਗਲੀ 'ਚ ਆਇਆ ਬਾਂਦਰ ਵਾਲਾ ਤਮਾਸ਼ਾ ਕਰਨ।
ਕਹਿੰਦੀ ਬਾਂਦਰ ਵੇਚਣਾ ਆ।
ਕਹਿੰਦੀ ਬਾਂਦਰ ਵੇਚਣ ਆਇਆ ਆ।
ਦਾਦੀ ਇਹਦਾ ਵੀ ਇੰਨਾ ਤਮਾਸ਼ਾ ਦਿਖਾਈਦਾ ਉਹ ਘੱਟ ਆ।
ਨਹੀਂ ਤੂੰ ਬਾਂਦਰ ਖਰੀਦਣਾ, ਇਹ ਖਰੀਦਣਾ ਬਾਂਦਰ ਤੂੰ ਫੇਰ
ਦਾਦੀ ਕਹਿੰਦੀ ਤੁਸੀਂ ਕਦੇ ਤਮਾਸ਼ਾ ਨਹੀਂ ਦੇਖਿਆ। ਮੈਂ ਕਿਹਾ ਦਾਦੀ ਤੁਹਾਨੂੰ ਇੰਨਾ ਤਮਾਸ਼ਾ ਦਿਖਾਈਦਾ ਉਹ ਘੱਟ ਆ।
ਘਰੇ ਸਾਡੇ ਆਪਣੇ ਬਾਂਦਰ ਨਹੀਂ ਮਾਣ।
ਉਹ ਖੜਾ। 3 ਵੱਜ ਚੱਲੇ ਆ ਤੇ ਪਲਕ ਨੂੰ ਲਿਆਉਂਦਾ ਹੋ ਗਿਆ ਟਾਈਮ, ਆਪਾਂ ਚੱਲੇ ਹੁਣ। ਚਲੋ ਪਲਕ ਨੂੰ ਲੈਣ। ਆ ਮੈਂ ਲਿਆਤੀਆਂ ਸਾਰੀਆਂ ਹੈ, ਦੇਖੋ ਜੀ ਸਾਰੀਆਂ ਸੌਸਾਂ ਆ ਗਈਆਂ ਆ ਜਿਹੜੀਆਂ ਆਪਾਂ ਉਹਦੇ ਚ ਪਾਉਣੀਆਂ ਆ ਟੋਸਟ ਦੇ ਵਿੱਚ। ਠੀਕ ਆ ਜੀ, ਬਾਕੀ ਤੁਸੀਂ ਸਬਜ਼ੀ ਸੁਬਜ਼ੀ ਸਾਰੀ ਧੋ ਕੇ ਰੱਖਤੀ ਆ?
ਹੋਰ ਕੀ, ਸਾਰਾ ਕੁਝ ਹੋ ਗਿਆ।
ਲਓ ਜੀ, ਸਬਜ਼ੀਆਂ ਵੀ ਇੱਧਰ ਲਾਈਟ ਜਗਾਈਏ। ਲਓ ਜੀ, ਆਹ ਸਾਰੀਆਂ ਸਬਜ਼ੀਆਂ ਆਪਾਂ ਪਾਉਣੀਆਂ ਇਹ 'ਚ। ਅਜੇ ਪਿਆਜ਼ ਨਹੀਂ ਰੱਖਿਆ। ਕੋਈ ਨਹੀਂ, ਕੱਢ ਲਾਂਗੇ ਆ ਕੇ ਪਿਆਜ਼। ਤੇ ਟਾਈਮ ਹੈਗਾ, 5 ਕੁ ਮਿੰਟ ਹੈਗੇ ਆ, ਫਿਰ ਪਲਕ ਨੂੰ ਲਿਆ ਕੇ ਫਿਰ ਆ ਕੇ ਮੈਂ ਉਸੇ ਟਾਈਮ, ਜਿੰਨੀ ਦੇਰ ਪਲਕ ਨੇ ਛੁੱਟੀ ਹੈ ਨਾ।
3 ਵਜੇ ਦੇਖੋ ਬੱਤੀ ਆਉਂਦੀ ਕਿ ਨਹੀਂ ਆਉਂਦੀ।
ਦੇਖ ਲੈਂਦੇ ਆ, ਤਾਈਓ ਤਾਂ ਕੱਟਿਆ ਨਹੀਂ ਸਮਾਨ ਅਜੇ। ਤੇ ਬਾਕੀ ਦੇਖਦੇ ਆ ਫਿਰ, ਜੇ ਤਾਂ ਬੱਤੀ ਆ ਗਈ ਠੀਕ ਆ, ਨਹੀਂ ਤਾਂ ਫਿਰ ਆਪਾਂ ਸ਼ਾਮ ਨੂੰ ਬਣਾ ਲਾਂਗੇ ਟੋਸਟ ਰਾਤ ਦੇ ਟਾਈਮ ਤੇ ਖਾਣੇ ਤੇ 8 ਕੁ ਵਜੇ। ਠੀਕ ਆ ਜੀ, ਦੁਪਹਿਰੇ ਕੋ ਖਾ ਲਾਂਗੇ ਮਾੜਾ ਮੋਟਾ, ਇੱਕ ਅੱਧੀ ਪਰੌਂਠੀ ਪਰੌਂਠੀ ਇੱਕ ਅੱਧੀ ਬਣਾ ਕੇ ਚਾਹ ਨਾਲ, ਫਿਰ ਹੋਰ ਕੀ ਇਹੀ ਹੋ ਸਕਦਾ। ਤੇ ਚਲੋ ਆਓ ਹੁਣ ਆਪਾਂ ਪਹਿਲਾਂ ਲੈ ਆਈਏ ਜਾ ਕੇ ਉਹਨੂੰ ਪਲਕ ਨੂੰ, ਬਾਕੀ ਕੰਮ ਦੇਖਦੇ ਆ, ਆ ਕੇ ਕਰਦੇ ਫਿਰ। ਨਹੀਂ ਪਲਕ ਨੂੰ ਲੈਣ, ਇੱਧਰ ਮਨਪ੍ਰੀਤ ਨੂੰ ਦਿਸ ਪਏ ਅਮਰੂਦ ਤੇ ਉਹ ਲੈਣ ਲੱਗ ਪਈ ਅਮਰੂਦ ਹੁਣ। ਹਾਂਜੀ, ਲੈ ਲੈ। ਚਲੋ ਠੀਕ ਹੈ ਜੀ, ਮੈਂ ਆਇਆ ਗੱਡੀ ਸਟਾਰਟ ਕਰਕੇ ਫਿਰ ਜੀ। ਮੈਂ ਕਿਹਾ ਜੀ ਆਪਾਂ ਚੱਲੇ ਪਲਕ ਨੂੰ ਲੈਣ। ਇੱਧਰ ਸਾਡੀ ਮਨਪ੍ਰੀਤ ਕੌਰ ਨੂੰ ਦਿਸ ਪਏ ਅਮਰੂਦ, ਉਹ ਚੱਲ ਗਈ ਅਮਰੂਦ ਲੈਣ।
ਮੈਂ ਕਿਹਾ ਕਿਲੋ ਹੀ ਲੈ
ਉਹ ਲੈ, ਉਧਰ ਕੁੜੀ ਦਾ ਬੂਹਾ ਬੰਦ ਹੋ ਗਿਆ। ਹਾਂ, ਚਲੋ ਚਲੀਏ ਹੁਣ।
ਹੋਰ ਹੋਰ ਹੋਰ।
ਚਲੋ ਠੀਕ ਹੈ ਜੀ, ਹੁਣ ਮਿਲਦੇ ਆਂ ਪਲਕ ਦੇ ਸਕੂਲ ਪਹੁੰਚ ਕੇ। ਦਿਖਾਓ। क्या बात। हाँ, पल्लू आ गई।
ये कौन है?
अरे मोटी आ गई हमारी।
तुम कौन हो?
कैसे हो? कैसा रहा? बहुत अच्छा रहा। बहुत अच्छा रहा। मैडम का फोन आ गया है। मैडम आ गई है घर पे, वो बोल रही है भी ट्यूशन पे आ जाए। ਹੁਣ ਮੈਂ ਕੀ ਕਰੀਏ, ਅੱਜ ਤਾਂ ਅਸੀਂ ਬਣਾਇਆ ਵੀ ਕੁਛ ਨਹੀਂ, ਹੁਣ ਘਰ ਜਾ ਕੇ ਖਾ ਕੇ ਫੇਰ ਜਾਈਂ।
ਝੂਠੇ, ਝੂਠ ਬੋਲ ਰਹੇ।
ਮੰਮਾ ਨੂੰ ਪੁੱਛ ਲਾ।
ਸੱਚੀ।
ਫੋਨ ਦਿਖਾਓ।
ਫੋਨ ਮੰਮਾ ਲੈ ਕੇ ਨਹੀਂ ਆਏ।
ਮੈਂ ਜਾਣਾ ਨਹੀਂ ਟਿਊਸ਼ਨ, ਛੁੱਟੀ ਕਰਨੀ।
ਛੁੱਟੀ ਕਾਹਲੀ ਕਰਨੀ ਆ?
ਝੂਠ ਬੋਲਦੇ, ਝੂਠ ਬੋਲਦੇ ਨਾ।
ਝੂਠ ਤਾਂ ਅਸੀਂ ਕਦੀ ਅੱਜ ਤੱਕ ਨਹੀਂ ਬੋਲੇ, ਝੂਠ ਬੋਲਣ ਲੋਕ ਬਥੇਰੇ, ਅਸੀਂ ਕਿ
ਚਲੀਏ ਫੇਰ?
ਚਲੋ।
ਚਲੋ ਪਹੁੰਚਦੇ ਹਾਂ ਘਰ, ਪਹੁੰਚ ਕੇ ਮਿਲਦੇ ਹਾਂ। ਅਮਰੂਦ ਲੈ ਆ ਜੀ। ਆਪਾਂ ਆ ਗਏ ਆ ਜੀ, ਆ ਮੋਟੀ ਸਾਡੀ ਨੂੰ ਲੈ ਕੇ।
2 ਮਿੰਟ ਰੁਕ ਜਾਓ।
ਦੇਖ ਕੀ ਕਰਦੀ, ਟੱਪਦੀ ਫਿਰਦੀ। ਮੂੰਹ ਗਲੀ ਲਗੋਈ ਜਾਂਦੀ ਆ। ਮੂੰਹ ਤੇਰਾ ਸਾਫ਼। ਅੱਛਾ, ਗੱਡੀ 'ਚ ਤੇ ਪਹਿਲਾਂ ਦੇਖ ਲਿਆ ਹੈ, ਹੁਣ ਤੇਰਾ ਮੂੰਹ ਗੰਦਾ ਹੋਣ ਲੱਗਣ ਡਿਆ ਤੈਨੂੰ। ਲਓ ਜੀ, 3:30 ਹੋ ਗਏ ਆ ਤੇ ਆਪਾਂ ਹੁਣ ਲੱਗੇ ਆ ਜੀ ਰਸੋਈ 'ਚ ਵੜਨ। ਲੈ ਆ ਗਿਆ ਕਿ ਨਹੀਂ ਮੂੰਹ? ਹੈਂ?
ਗੰਦਾ ਹੀ ਤਾਂ ਗੰਦਾ ਹੀ।
ਐਵੇਂ ਗੰਦਾ ਆ। ਹਾਂਜੀ, ਕਿੱਦਾਂ ਜੀ? ਲਓ ਜੀ, ਹੁਣ ਸਬਜ਼ੀਆਂ ਕੱਟ ਕੇ ਮਿਲਦੇ ਆ ਜੀ, ਕਿਉਂਕਿ ਹੁਣ ਮੈਂ ਲੱਗਾ ਸਬਜ਼ੀਆਂ ਕੱਟਣ, ਕਿਉਂਕਿ ਇਹ ਹੈਗਾ ਹੁਣ SANDWICH ਵਾਲਾ ਕੰਮ ਮੇਰਾ।
ਅੱਜ ਆ ਧੋਊਂਗਾ ਮੈਂ। ਤੇ ਅੱਜ ਹੈਗੀ ਆ ਜੀ ਬੀਬੀਆਂ ਨੂੰ ਛੁੱਟੀ, ਹਨਾ ਜੀ? ਤੇ ਚਲੋ ਸਬਜ਼ੀ ਸੁਬਜ਼ੀ ਕੱਟ ਕੇ ਫਿਰ ਮੈਂ ਮਿਲਦਾ। ਲਓ ਜੀ, ਇੱਧਰ ਸਬਜ਼ੀਆਂ ਦਾ ਕੰਮ ਸ਼ੁਰੂ ਹੀ ਕੀਤਾ ਸੀ, ਕੱਲੇ ਪਿਆਜ਼ ਤੇ ਸ਼ਿਮਲਾ ਮਿਰਚ ਹੀ ਕੀਤੀ ਸੀਗੀ। ਤੇ ਸਾਡੇ ਆ ਗਿਆ ਉਧਰੋਂ ਮਾਮਾ ਜੀ ਦਾ ਫੋਨ ਵੀ ਉਹ ਮਾਮੀ ਹੁਣੀ ਆ ਰਹੇ ਆ ਸਾਡੇ। ਤੇ ਫਿਰ ਹੁਣ ਨਿਆਣਿਆਂ ਨੂੰ ਮੈਗੀ ਦੇ ਦੇਣੀ।
ਆਪੇ ਮੈਗੀ ਬਣਾ ਬਣੂ ਖਾ ਲੈਣੀ।
ਹੋਰ ਹੋਰ, ਤੇ ਆਪਾਂ ਇੱਕ ਇੱਕ ਪਰੌਂਠੀ ਖਾਂਦੇ ਆ। SANDWICH ਵਾਲਾ ਕੰਮ ਸ਼ਾਮ ਨੂੰ ਦੇਖਾਂਗੇ, ਕਿਉਂਕਿ ਉਹਨੂੰ ਚੀਜ਼ ਨੂੰ ਹਜੇ ਥੋੜਾ ਟਾਈਮ ਲੱਗਣਾ ਸੀਗਾ।
ਤੇ ਕੀ ਕਿੰਨੇ ਤੁਹਾਡੀ ਉਹ ਕੀ ਨਾਮ?
ਇੱਕੋ ਹੀ ਲਾਓ, ਇੱਕੋ ਹੀ ਰੋਟੀ ਮੇਰੀ, ਇੱਕੋ ਹੀ ਪਰੌਂਠੀ।
ਨਹੀਂ ਨਹੀਂ, ਨਿਆਣਿਆਂ ਨੂੰ ਪੁੱਛ ਇੱਕ।
ਨਿਆਣਿਆਂ ਨੂੰ ਪੁੱਛਦਾ, ਉਹ ਕਿੰਨੀ ਮੈਗੀਆਂ? ਕਿੱਧਰ ਗਏ ਆ? ਕੋਠੇ ਚੜ ਗਏ ਆ? ਸਟੋਰ 'ਚ ਆ। ਚੱਲ ਮੈਂ ਜਾਂਦਾ ਵਿੱਕੀ ਦੇ, ਤੂੰ ਪੁੱਛ ਕੇ ਮੈਨੂੰ ਫੋਨ ਕਰਦੀ ਹੈ, ਮੈਂ ਫਿਰ ਓਨੀਆਂ ਲੈ ਆਉਂਗਾ। ਓਕੇ। ਲਓ ਜੀ, ਡੇਲਿਆਂ ਦਾ ਅਚਾਰ, ਪਰੌਂਠੀ ਨਾਲ ਚਾਹ, ਇੱਧਰ ਲਿਆ ਨਾਲ ਦਹੀਂ, ਇੱਧਰ ਵੀ ਦਹੀਂ। ਤੇ SANDWICH ਦਾ ਹੋ ਗਿਆ ਇਰਾਦਾ ਕੈਂਸਲ, ਕਿਉਂਕਿ SANDWICH ਨੂੰ ਟਾਈਮ ਲੱਗਣਾ ਸੀ, ਓਨਾ ਟਾਈਮ ਹੈ ਨਹੀਂ ਸੀ ਆਪਣੇ ਕੋਲ। ਤੇ ਨਿਆਣੇ ਖਾਣ ਲੱਗੇ ਹੁਣ ਮੈਗੀ। ਤੇ ਬਾਕੀ
ਕਿਆ ਮੈਗੀ ਨਹੀਂ ਦੇਤੀ, ਮੈਂ ਤਾਂ ਖਾਣ ਡਈ ਮੈਗੀ।
ਉਹ ਤੇ ਮੈਂ ਹੁਣ ਪੂਰੀ ਗੱਲ ਕਰਕੇ ਦਿਖਾਉਣਾ ਸੀਗਾ ਨਾ, ਤੇ ਤੂੰ ਤਾਂ ਕਿੱਦਾਂ ਦੁਬਾਰਾ ਇੱਧਰ ਆ ਕਰੀ ਹੂੰ ਹੈ। ਆਹੋ, ਇੱਧਰ ਅੰਬ ਦਾ ਅਚਾਰ ਤੇ ਦਹੀਂ।
ਦਹੀਂ ਨਾ।
ਹਾਂ ਕਰ ਹੁਣ, ਕਿੱਦਾਂ ਕਰਦੀ ਸੀ? ਨਹੀਂ, ਐਂ ਕਰਕੇ ਘੁੰਮ ਕੇ ਵੀ ਨਾਲ ਨਾ ਹੈ। ਤੇ ਚਲੋ ਮਿਲਦੇ ਆ ਜੀ ਹੁਣ ਦੁਪਹਿਰ ਦੀ ਰੋਟੀ ਪਾਣੀ ਦਾ ਪ੍ਰੋਗਰਾਮ ਖਤਮ ਕਰਕੇ।
ਮੈਂ ਲੈ ਕੇ ਤਾਂ ਆਈ ਹਾਂ, ਤੈਨੂੰ ਦੱਸਿਆ ਸੀਗਾ।
ਤੂੰ ਕੋਠੇ ਕੀ ਕਰਨ ਗਈ? ਮੈਗੀ ਬਣਾਓ, ਚਲੋ। ਓਕੇ, ਬਣਾਓ ਫੇ। ਹਾਂਜੀ, ਲਓ ਜੀ, ਸਾਹ ਚੜ ਗਿਆ। ਹੁਣ ਆ ਗਏ ਆਪਾਂ ਕੋਠੇ ਤੇ ਕੱਪੜੇ ਲਾਹੁਣ। ਚਲੋ ਜੀ, ਤੇ ਚਲੀਏ ਥੱਲੇ ਫੇਰ ਟੋਕਰੀ ਲੈ ਕੇ, ਫੇਰ ਗੈਸਟ ਵੀ ਆ ਜਾਣੇ ਆ। ਹੈਂ, ਟੋਕਰੀ ਥੱਲੇ ਆ ਗਈ ਹੈ ਜੀ। ਤੇ ਇੱਧਰ ਮੈਗੀ ਹੋ ਗਈ?
ਹਾਂਜੀ।
ਅਰੇ ਤੁਸੀਂ ਤੜਕੇ ਵਾਲੀ ਬਣਾਉਣ ਲੱਗੇ ਆ?
ਹਾਂਜੀ।
ਓਕੇ।
ਬਣ ਗਈ, ਹਰਮਨ ਦੀ ਬਣ ਗਈ, ਮੇਰੀ।
ਓਕੇ, ਤੇ ਚਲੋ ਆਪਾਂ ਚੱਲੇ ਦੁਕਾਨ ਨੂੰ ਹੁਣ। ਮਨਪ੍ਰੀਤ, ਚੱਲਣਾ ਮੈਂ ਦੁਕਾਨੇ। 8:30 ਹੋ ਗਏ ਤਾਂ ਅੱਜ ਆ ਗਏ ਸੀ ਆਪਣੇ ਘਰੇ ਗੈਸਟ। ਉਦੋਂ ਫਿਰ ਅਸੀਂ ਬਲੌਗ ਬਣਾਇਆ ਨਹੀਂ, ਤੇ ਨਾ ਅਸੀਂ ਬਲੌਗ ਬਣਾਇਆ ਤੇ ਨਾ ਅਸੀਂ ਬਣਾਏ SANDWICH ਅੱਜ। ਠੀਕ ਆ ਜੀ।
SANDWICH ਵਿਚਾਰੇ ਦੁਪਹਿਰ ਦੇ ਭੁੜਕਣ ਡਏ ਆ।
ਹਾਂ, ਤੇ ਹੁਣ ਮੈਂ ਲੱਗਾ ਆ ਦੁਬਾਰਾ SANDWICH ਬਣਾਉਣ। ਹੁਣ ਕਿਸੇ ਨੂੰ ਭੁੱਖ ਹੈ ਨਹੀਂ, ਹੁਣ ਖਾਣਾ ਇੱਕ ਇੱਕ।
ਸ਼ਾਮੀ ਲੇਟ ਚਾਹ ਪੀਤੀ, ਪਰ ਅਸੀਂ ਸਪੋਜ਼ ਕੁਝ ਨਹੀਂ ਕਰਦੇ।
ਇੱਕ ਇੱਕ ਅੱਧਾ ਅੱਧਾ ਖਾਣਾ ਆ ਸਾਰਿਆਂ ਨੇ। ਚਲੋ ਜਿੰਨਾ ਵੀ ਖਾਣਾ ਓਨਾ ਕੁ ਸਹੀ। ਤੇ ਇੱਧਰ ਦੁਪਹਿਰ ਦਾ ਸਮਾਨ ਕੱਟ ਕੇ ਰੱਖਿਆ ਜੀ ਥੋੜਾ ਜਿਹਾ ਦੁਪਹਿਰ ਦਾ, ਤੇ ਬਾਕੀ ਥੋੜਾ ਜਿਹਾ ਹੁਣ ਕੱਟ ਕੇ ਤੇ ਚਲੋ ਕਰਦਾ ਮੈਂ ਕੰਪਲੀਟ ਕੰਮ ਹੈ। ਤੁਸੀਂ ਇਦਾਂ ਕਰੋ, ਇਹਨੂੰ ਰੂਬਲ ਨੂੰ ਨਾਲ ਲਾ ਕੇ ਦਿਓ, ਪੀ ਲਾ।
ਮੈਂ ਆਪੇ ਪੀ ਲੈਣਾ, ਉਹਨੇ ਕਿਤੇ ਧੱਕਣਾ, ਉਹਨੂੰ ਧੱਕਾ ਲਾਉਣਾ, ਮੈਂ ਪੀ ਲੈਣਾ।
ਚਲੋ ਪੀਓ ਫਿਰ ਤੁਸੀਂ ਆਪਣੇ ਉਹ ਕੀ ਉਹਨੂੰ ਕਹਿੰਦੇ ਮਸਾਲਾ। ਚਲੋ ਤੁਸੀਂ ਮਸਾਲਾ ਪੀਸੋ ਤੇ ਮੈਂ ਇੱਧਰ SANDWICH ਦਾ ਸਮਾਨ ਕਰਦਾ ਤਿਆਰ। ਆਪਾਂ ਸਾਰਾ ਸਮਾਨ ਕਰ ਲਿਆ ਤਿਆਰ ਤੇ ਇੱਧਰ ਅੱਜ ਮਸਾਲਾ ਗਰਮ ਸਾਡੇ ਖਤਮ ਹੋਇਆ ਸੀਗਾ।
ਮੈਂ ਬਹੁਤ ਪਹਿਲਾਂ ਇਹਨੂੰ ਨਾ ਥੋੜਾ ਜਿਹਾ ਰੋਸਟ ਕੀਤਾ ਆ, ਰੋਸਟ ਕੀਤਾ ਮਤਲਬ ਥੋੜਾ ਗਰਮ।
ਗਰਮ ਕਰਕੇ ਉਹ, ਹਾਂ, ਤੇ ਠੰਡਾ ਕਰਕੇ ਫੇਰ ਹੀ ਪੀਸਣਾ ਹੁੰਦਾ ਆ। ਚਲੋ ਤੁਸੀਂ ਕਰ ਲਓ ਆਹ ਕੰਮ ਤੇ ਮੈਂ ਕਰਦਾ SANDWICH ਦੀ ਤਿਆਰੀ ਹੈ। ਓਕੇ ਜੀ।
ਹਾਂਜੀ, ਹੋ ਰਹੀ ਆ ਤਿਆਰੀ ਫਿਰ SANDWICH ਦੀ, ਹੋ ਗਈ।
ਤਿਆਰ ਕਰ ਲਏ ਆ ਸਾਰੇ।
ਠੀਕ ਆ ਜੀ।
ਮਾੜਾ ਜਿਹਾ ਘੇ।
ਖਲਾਰਾ ਦੇਖੋ ਜੀ ਕਿੰਨਾ ਬੜਾ ਪਾਇਆ, ਸਾਰੇ ਚੱਕੂਗੀ ਮੈਂ।
ਚੱਕਣਾ ਇੱਦਾਂ ਹੀ ਪੈਣਾ ਉਹ।
ਲਓ ਜੀ, ਆਹ ਸਬਜ਼ੀਆਂ ਬਚ ਗਈਆਂ ਆ। ਉਹ ਉਹਦੀ ਇਮਲੀ ਵਾਲੀ ਸੌਸ ਮੈਨੂੰ ਦੇ ਦਿਓ, ਮੈਂ ਚੱਕ ਕੇ ਫਰਿੱਜ 'ਚ ਰੱਖਿਆ ਵਾ।
ਇਮਲੀ ਵਾਲੀ ਕਿਹੜੀ? ਆਹ ਵਾਲੀ?
ਆਹੋ, ਇਹ ਮੈਂ ਲਿਆਓ ਜੀ।
ਰੱਖੋ ਤੁਸੀਂ ਚੱਲ ਕੇ।
ਇਹਨੂੰ ਹੁਣ ਆਪਾਂ ਰੱਖਦੇ ਆਂ। ਹੈਂ ਰੂਬਲ, ਆਰੇ ਪੁੱਤ ਰੱਖੀਂ।
ਬਸ ਬਸ।
ਆ ਲੈ ਫੜ, ਰੱਖ ਇਹਨੂੰ।
ਲਓ ਜੀ।
ਲਓ ਜੀ।
ਕਰੰਟ ਪਿਆ ਬਹੁਤ।
ਟੁੱਟੇ ਹੋ ਲੋ, ਕਰੰਟ ਲੱਗਾ ਇੱਕਦਮ, ਫਿਰ ਟੁੱਟਿਆ ਤਾਂ ਦੂਆ ਤਾਂ ਨਹੀਂ ਹੋਇਆ? ਸਾਫ਼ ਕਰ ਇਹਨੂੰ। ਓ ਮਾਈ ਗੌਡ।
ਕਰੰਟ ਕਿਉਂ ਲੱਗਾ?
ਹਾਂਜੀ ਭੈਣ ਜੀ, ਬੈਠੇ ਹੋ?
ਇਹ ਉਹਨੇ ਤਾਂ ਸੁੱਟਦਾ, ਸ਼ੁਕਰ ਕਰ ਤੂੰ ਫੋਨ ਨਹੀਂ ਸੁੱਟਦਾ।
ਨਹੀਂ ਨਹੀਂ, ਇਹ ਪਤਾ ਕੀ, ਹੱਥ ਨਾਲ ਕਰੰਟ ਲੱਗਾ, ਇਹਨੇ ਛੱਡਤਾ।
ਮੈਂ ਉਹੀ ਗੱਲ ਕਰਦਾ, ਸ਼ੁਕਰ ਕਰ ਉਹ ਤੂੰ ਫੋਨ ਨਹੀਂ ਸੁੱਟ ਦਿੱਤਾ।
ਤੁਸੀਂ ਘਿਓ ਵਾਲੀ ਡੱਬੀ ਨਾ ਸੁੱਟ ਕੇ ਖਲਾਰਾ ਪਾ ਦਈਓ, ਹੁਣ ਮੈਂ ਦੱਸ ਦਿੱਤਾ। ਇੱਧਰ ਦੇਖ, ਦੇਖੀ ਪਹਿਲਾਂ ਟੁੱਟਿਆ ਤਾਂ ਨਹੀਂ ਹੈਗਾ ਇਹ, ਸਾਫ਼ ਆ, ਪਲਾਸਟਿਕ ਆ, ਕਿਤੇ ਕਰੈਕ ਵੀ ਨਾ ਹੋ ਗਈ ਹੋਵੇ ਕਿਤੋਂ।
ਨਹੀਂ ਨਹੀਂ ਜੀ, ਕਰੈਕ ਨਹੀਂ, ਡੁੱਲਣ ਆਪਣੀ।
ਚਲੋ ਜੀ, ਇੱਧਰ ਹੁਣ ਲੱਗੀ ਆ ਤਿਆਰੀ ਹੁਣ SANDWICH ਦੀ।
ਫਲੋ ਲਾਈਟ ਹੈ ਨਹੀਂ।
ਉਹ ਫਰਿੱਜ ਦਾ ਲਾਇਆ ਹੋਇਆ ਆ ਸ਼ੂ। ਲਓ ਜੀ, ਇੱਧਰ ਲਿਮਕਾ ਲਿਆਂਦੀ ਆ, ਇੱਧਰ ਪਈ, ਇੱਧਰ ਘਿਓ ਤੇ ਇੱਧਰ ਪਈਆਂ ਸੌਸਾਂ ਤੇ ਹਾਂਜੀ, ਆਓ ਜੀ।
ਤੁਸੀਂ ਹੁਣ ਮੇਰੀ ਗੱਲ ਸੁਣੋ।
ਹਾਂਜੀ।
ਬਲੌਗ ਕਰਕੇ ਬੰਦ।
ਹਾਂਜੀ।
ਤੇ ਮੈਨੂੰ ਦਿਓ ਅੰਦਰੋਂ ਬੁਰਸ਼ ਲੱਭ ਕੇ।
ਕਿਹੜਾ, ਦੰਦਾਂ ਨੂੰ ਕਰਨ ਵਾਲਾ?
ਆਹ ਲਾਉਣ ਵਾਲਾ।
ਅੱਛਾ ਅੱਛਾ, ਪੇਂਟ ਕਰਨੇ ਵਾਲਾ।
ਪੇਂਟ ਕਰਨੇ ਵਾਲਾ ਲਾ ਦਿਓ।
ਅੱਛਾ ਅੱਛਾ, ਵਾਲਾਂ ਨੂੰ ਮਹਿੰਦੀ ਲਾਣੇ ਵਾਲਾ।
ਆਹ, ਮਹਿੰਦੀ।
ਕਿਹੜਾ ਚਾਹੀਦਾ ਆ? ਦੇਖੋ, ਤੁਸੀਂ ਇਦਾਂ ਕਹੋ ਨਾ ਵੀ ਭਾਂਡੇ ਨਹੀਂ, ਇਦਾਂ ਕਹੋ ਨਾ ਜਿਹੜਾ ਕਿਚਨ 'ਚ ਯੂਜ਼ ਕਰਦੇ ਆ ਆਪਾਂ, ਉਹ ਕਹੋ ਨਾ।
ਮੈਂ ਉਹੀ ਗੱਲ ਕਹੀ ਆ, ਮੈਂ ਕਿਹਾ ਜਿਹੜਾ
ਜੀ ਬੂਟਾਂ ਵਾਲਾ ਬੰਦ।
ਕਹਿੰਦੀ ਬੂਟਾਂ ਵਾਲਾ ਵੀ ਹੁੰਦਾ ਬੁਰਸ਼।
ਬੂਟਾਂ ਵਾਲਾ ਤੈਨੂੰ ਦੇ ਦਿਆਂਗੇ। ਜਿਹੜਾ ਜਿਹੜਾ ਕਹਿੰਦਾ ਉਹਨੂੰ ਉਹ।
ਯਾਰ, ਬੁਰਸ਼ ਤਾਂ ਕਈ ਤਰ੍ਹਾਂ ਦੇ ਹੀ ਹੁੰਦੇ ਆ। ਕਿਹੜਾ?
ਹਰੀ ਪਲੇਟ ਲਿਆਣੀ ਸੀਗੀ।
ਹਾਂਜੀ, ਤੂੰ ਕਿੱਥੋਂ ਆਇਆ ਆ? ਹੈਂ?
ਤੇ ਤੁਸੀਂ ਹੁਣ ਇੱਕ ਕੰਮ ਕਰੋ ਜੀ।
ਕੀ ਜੀ?
ਹੁਣ ਆਪਣੀਆਂ ਆਪਣੀਆਂ ਪਲੇਟਾਂ ਲਿਆਓ ਜਿਹੜੀਆਂ ਤੇ ਮੈਂ ਬਣਾ ਕੇ ਮੈਂ ਫਟਾਫਟ ਤੁਹਾਨੂੰ ਸਾਰਿਆਂ ਨੂੰ ਸਪਲਾਈ ਕਰੀ ਜਾਣਾ।
ਚਲੋ ਠੀਕ ਆ ਜੀ, ਚਲੋ ਮਿਲਦੇ ਆ ਫਿਰ, SANDWICH ਦਿਖਾਲਦੇ। ਹਾਂਜੀ, ਤੂੰ ਕੀ ਕਰਨ ਆਈ ਆ? ਉਹ ਉਹਦੇ ਆਪਣੀ ਪਲੇਟ ਪਹਿਲੇ ਲੈ ਆਈ ਚੱਕ ਕੇ।
ਹਜੇ ਥੋੜਾ ਬਣਾ ਕੇ ਦੇਣਾ ਆ। ਲਓ ਜੀ, ਇੱਧਰ ਵੀ ਖਾ ਹਟੇ ਆ, ਇੱਧਰ ਵੀ ਖਾ ਹਟੇ ਆ। ਹਾਂਜੀ, ਕਿੱਦਾਂ ਦਾ ਬਣਿਆ ਜੀ? ਹਾਂ, ਹੁਣ ਰਹਿ ਗਿਆ ਮੈਂ ਇਕੱਲਾ। ਹੁਣ ਮੈਂ ਆਪਣੇ ਵਾਲਾ ਇੱਕ ਬਣਾ ਕੇ ਤੇ ਉਹ ਵੀ ਖਾਨਾ। ਚਲੋ ਠੀਕ ਹੈ ਜੀ, ਇੱਧਰ ਵੀ ਖਾ ਹਟੇ ਆ ਜੀ ਸਾਰੇ ਜਣੇ, ਹਨਾ। ਚਲੋ, ਇੱਕ ਰਹਿ ਗਿਆ, ਇੱਕ ਆਪਣਾ ਬਣਾ ਕੇ ਤੇ ਫਿਰ ਕਰਦੇ ਬਲੌਗ the and. Time ਹੋ ਗਿਆ 9:15, 9:15 ਹੋ ਗਏ ਆ ਤੇ ਅੱਜ ਅਸੀਂ ਇੱਧਰ ਰਜਾਈ ਨੂੰ ਵੀ ਛਾਲਾ ਚਾੜ੍ਹ ਲਿਆ ਆ, ਠੰਡ ਹੋ ਗਈ ਆ ਹੁਣ। ਤੇ ਹਾਂਜੀ, ਕਰੋ ਜੀ ਬਲੌਗ the and.
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਪਿੱਛੇ ਨੂੰ ਕਿੱਥੇ ਜਾਈਏ ਨਹੀਂ।
ਚਲੋ ਮਿਲਦੇ ਆ ਕੱਲ ਇੱਕ ਨਵੇਂ
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.